ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਸੱਦੇ ਦਾ ਦੂਸਰਾ ਭਾਗ। ਰਾਤ ਬੜੀ ਹਨੇਰੀ ਸੀ। ਤਰੇਲ ਵਿੱਚ ਤੁਰਦਿਆਂ ਭਰਪੂਰ ਦੀਆਂ ਜੁਰਾਬਾਂ ਅਤੇ ਬੂਟ ਗੱਚ ਹੋ ਗਏ। ਰਾਤ ਵਿੱਚ ਔਕੜ ਜਾਣ 'ਤੇ ਵੀ ਚਾਨਣ ਉਸ ਨੂੰ ਬੈਟਰੀ ਨਹੀਂ ਜਗਾਉਣ ਦਿੰਦਾ ਸੀ। ਇੱਕ ਸੂਹੇ ਦੇ ਤੌਰ 'ਤੇ ਉਹ ਅੱਗੇ-ਅੱਗੇ ਤੁਰਦਾ ਰਿਹਾ। ਭਰਪੂਰ ਪਿੱਛੇ-ਪਿੱਛੇ ਉਸ ਦੇ ਨਾਲ ਰਹਿਣ ਦਾ ਯਤਨ ਕਰਦਾ। ਖਾਲਾਂ ਅਤੇ ਵੱਟਾਂ ਤੋਂ ਦੀ ਤੁਰਦਿਆਂ ਉਸ ਦੀ ਪੈਂਟ ਦਾ ਨਾਸ਼ ਹੋ ਗਿਆ। ਸਵਾਟਰ ਅਤੇ ਉੱਤੋਂ ਦੀ ਕੰਬਲ ਹੋਣ ਨਾਲ ਵੀ ਪਾਲਾ ਉਸ ਨੂੰ ਤੁੜਤੁੜੀਆਂ ਚਾੜ੍ਹ ਰਿਹਾ ਸੀ। ਸਾਹਮਣੀ ਬੇਰੀ ਤੋਂ ਉੱਲੂ ਬੋਲਿਆ। ਚਾਨਣ ਬੇਰੀ ਹੇਠਾਂ ਜਾ ਕੇ ਖਲੋ ਗਿਆ। ਉਸ ਕੰਨ ਖੜ੍ਹੇ ਕਰਕੇ ਆਸੇ-ਪਾਸੇ ਨੂੰ ਪੜਤਾਲਿਆ। ਫਿਰ ਉਸ ਆਪਣੀ ਕਿਸਮ ਦੀ ਨਵੀਂ ਸੁਰ ਵਿੱਚ ਸੀਟੀ ਮਾਰੀ ਤੇ ਦੂਜੀ ਵਾਰ ਫਿਰ ਅਤੇ ਤੀਜੀ ਵਾਰੀ ਸੀਟੀ ਥੋੜ੍ਹੀ ਲੰਮੀ ਕਰ ਦਿੱਤੀ। ਖੱਬੇ ਪਾਸਿਓਂ ਸੀਟੀ ਦਾ ਮੋੜ ਆਇਆ। ਦੋ-ਤਿੰਨ ਮਿੰਟ ਪਿੱਛੋਂ ਖੇਸੀ ਦੀ ਬੁੱਕਲ ਮਾਰੀ ਝੁਕਿਆ-ਝੁਕਿਆ ਇੱਕ 10-12 ਸਾਲਾਂ ਦਾ ਮੁੰਡਾ ਬੇਰੀ ਹੇਠ ਆ ਗਿਆ। ਉਸ ਆਉਂਦਿਆਂ ਹੀ ਆਪਣਾ ਬਰਛਾ ਰੇਤਲੀ ਜ਼ਮੀਨ ਵਿੱਚ ਗੱਡ ਦਿੱਤਾ ਅਤੇ ਬੁੱਕਲ ਵਿੱਚੋਂ ਪੌਣੇ ਚਵੰਨੀਆਂ ਰੋਟੀਆਂ ਫੜਾ ਦਿੱਤੀਆਂ। "ਕੁਝ ਦਾਲ-ਦੂਲ ਵੀ ਐ?" ਚੰਨਣ ਨੇ ਮੁੰਡੇ ਤੋਂ ਹੌਲੀ ਜਿਹੀ ਪੁੱਛਿਆ। "ਸਾਗ ਐ, ਸਾਰੇ ਰਾਹ ਬੋਚ-ਬੋਚ ਲਿਆਇਆਂ ਡੁੱਲ੍ਹਣ ਤੋਂ।" ਮੁੰਡੇ ਨੇ ਨਾਲ ਹੀ ਨੱਕ ਦਾ ਸੁੜਾਕਾ ਮਾਰਿਆ। "ਓਏ ਸਦਕੇ ਸੋਹਣਿਆ, ਚੰਗਾ ਹੁਣ ਤੂੰ ਤਿੱਤਰ ਹੋ ਜਾ।" ਮੁੰਡਾ ਆਪਣਾ ਬਰਛਾ ਖਿੱਚ ਕੇ ਪਿੰਡ ਨੂੰ ਰਫ਼ਾ ਹੋ ਗਿਆ। ਚੰਨਣ ਤੇ ਭਰਪੂਰ ਅਗਾਂਹ ਨੂੰ ਤੁਰ ਪਏ। ਭਰਪੂਰ ਦੀ ਪੈਂਟ ਗੋਡਿਆਂ ਤੱਕ ਇਲੇਹੇ ਨਾਲ ਭਰ ਗਈ। ਉਸ ਮਨ ਵਿੱਚ ਸੋਚਿਆ, "ਚਰਨ 9 ਮਹੀਨਿਆਂ ਤੋਂ ਕਿਵੇਂ ਬਾਹਰ ਰਹਿ ਰਿਹਾ ਹੋਵੇਗਾ? ਮੈਨੂੰ ਅੱਜ ਹੀ ਤੁਰਨਾ ਦੁੱਭਰ ਹੋਇਆ ਪਿਆ।" ਭਰਪੂਰ ਨੇ ਥੋੜ੍ਹਾ ਅਕੇਵਾਂ ਪ੍ਰਤੀਤ ਕਰਦਿਆਂ ਚੰਨਣ ਤੋਂ ਪੁੱਛ ਹੀ ਲਿਆ, "ਅਸਾਂ ਅਜੇ ਹੋਰ ਕਿੰਨੀ ਕੁ ਦੂਰ ਜਾਣਾ ਏ?" "ਅਸ਼ਕੇ ਤੇਰੇ, ਬੜਾ ਕਾਮਰੇਡ ਬਣੇਗਾ ਜਿਹੜਾ ਤੁਰਨ ਤੋਂ ਹੀ ਘਬਰਾ ਗਿਆ।" ਸਾਥੀ ਦਾ ਉੱਤਰ ਸੁਣ ਕੇ ਭਰਪੂਰ ਥੋੜ੍ਹਾ-ਥੋੜ੍ਹਾ ਛਿੱਥਾ ਪੈ ਗਿਆ। ਉਸ ਆਪਣੀ ਕਮਜ਼ੋਰੀ ਲੁਕਾਉਂਦਿਆਂ ਕਿਹਾ, "ਮੇਰਾ ਇਹ ਮਤਲਬ ਨਹੀਂ ਸੀ। ਰੋਹੀ ਦੀਆਂ ਵਾਟਾਂ ਵਿੱਚ ਤੇਰੇ ਲੰਬੇ ਜਿਹੇ ਰੱਖਣੇ ਪੈਂਦੇ ਐ।" ਭਰਪੂਰ ਐਮ.ਏ. ਵਿੱਚ ਪੜ੍ਹਦਾ ਇੱਕ ਮੁਜ਼ਾਹਰੇ ਤੋਂ ਨਿਉੱਤਰ ਹੋ ਗਿਆ। ਉਹ ਉਸ ਦੇ ਪਿੱਛੇ-ਪਿੱਛੇ ਚੁੱਪਚਾਪ ਤੁਰਦਾ ਰਿਹਾ। ਕਿਤਾਬੀ ਗਿਆਨ ਇਤਿਹਾਸ ਧਾਰਾ ਦੇ ਅਸੂਲ ਤਾਂ ਸਮਝਾ ਦਿੰਦਾ ਹੈ, ਪਰ ਜ਼ਿੰਦਗੀ ਅਮਲ ਵਿੱਚ ਢਲ ਕੇ ਬਣ ਜਾਂਦੀ ਹੈ। ਹੱਥੀਂ ਕਮਾਇਆ ਗਿਆਨ ਗੁਠਾਲੀ ਵਿੱਚੋਂ ਕੱਢਿਆ ਸਿਉਣਾ ਹੈ। ਜ਼ਿੰਦਗੀ ਵਿੱਚ ਠੋਸ ਭਰੋਸਾ ਵੀ ਇਹੀ ਗਿਆਨ ਜਿੱਤਦਾ ਹੈ। ਡੰਡੀ ਜਾਂ ਰਾਹ ਉਹ ਜਾਣ ਕੇ ਨਹੀਂ ਪੈਂਦੇ ਸਨ। ਭਰਪੂਰ 2 ਦਿਨਾਂ ਤੋਂ ਚਰਨ ਨੂੰ ਲੱਭ ਰਿਹਾ ਸੀ।
ਅੱਜ ਉਸ ਨੂੰ ਸੁਨੇਹਾ ਘੱਲ ਕੇ ਜੋਧਾਂ ਤੋਂ ਮੰਗਵਾਇਆ ਸੀ। ਚਰਨ ਭੱਜ-ਨੱਠ ਦੀ ਜ਼ਿੰਦਗੀ ਵਿੱਚ ਉਸ ਨੂੰ ਇੱਕ ਵਾਰ ਹੀ ਮਿਲਿਆ ਸੀ, ਉਹ ਵੀ ਇੱਕ ਕਾਨਫ਼ਰੰਸ 'ਤੇ ਰਾਤ ਨੂੰ ਡਰਾਮੇ ਸਮੇਂ। ਉਦੋਂ ਪਰਦੇ ਵਿੱਚੋਂ ਚਰਨ ਨੇ ਇੱਕ ਕਿਵਤਾ ਪੜ੍ਹੀ ਸੀ। ਬਾਹਰ ਸਟੇਜ ਦਾ ਮਾਈਕ ਕੰਮ ਨਹੀਂ ਕਰ ਰਿਹਾ ਸੀ ਅਤੇ ਉਸ ਵਿੱਚ ਇੱਕ ਹੁਸ਼ਿਆਰ ਮੁੰਡਾ ਕਿਵਤਾ ਪੜ੍ਹੀ ਜਾਣ ਦੇ ਸਮੇਂ ਮੂੰਹ ਅਤੇ ਹੱਥ ਹਿਲਾਉਂਦਾ ਰਿਹਾ। ਅਸਲ ਆਵਾਜ਼ ਅੰਦਰਲੇ ਮਾਈਕ ਵਿੱਚੋਂ ਆ ਰਹੀ ਸੀ। ਜਿਨ੍ਹਾਂ ਅੱਗੇ ਚਰਨ ਦੀਆਂ ਕਵਿਤਾਵਾਂ ਸੁਣੀਆਂ ਸਨ, ਉਹ ਹੈਰਾਨ ਸਨ ਕਿ ਆਵਾਜ਼ ਚਰਨ ਦੀ ਹੈ, ਉਹ ਭਗੌੜਾ ਏ ਤੇ ਸਟੇਜ 'ਤੇ ਕੋਈ ਹੋਰ ਹੀ ਮੁੰਡਾ ਖਲੋਤਾ ਏ। ਅਗਲੀ ਸਵੇਰ ਗੁੱਝਾ-ਗੁੱਝਾ ਭੇਦ ਖੁੱਲ੍ਹ ਗਿਆ ਤੇ ਰਾਤੀਂ ਚਰਨ ਨੇ ਹੀ ਕਿਵਤਾ ਪੜ੍ਹੀ ਸੀ। ਲੋਕ ਉਸ ਦੇ ਹੌਸਲੇ ਤੇ ਦਲੇਰੀ ਦੇ ਅਸ਼ਕੇ ਜਾ ਰਹੇ ਸਨ। ਭਰਪੂਰ ਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਅਗਾਂਹ ਕੋਈ ਢਾਰਾ ਏ, ਕਿਉਂਕਿ ਕਦੇ-ਕਦੇ ਪਸ਼ੂਆਂ ਦੀਆਂ ਟੱਲੀਆਂ ਦੀ ਨਿੰਮੀ-ਨਿੰਮੀ ਆਵਾਜ਼ ਆ ਜਾਂਦੀ ਸੀ ਤੇ ਦੋ ਖੇਤ ਹੋਰ ਤੁਰਨ ਪਿੱਛੋਂ ਇੱਕ ਕੁੱਤਾ ਭੌਂਕਦਾ ਨਿਕਲਿਆ। ਨੇੜੇ ਆ ਜਾਣ 'ਤੇ ਚਰਨ ਨੇ ਕੁੱਤੇ ਨੂੰ ਘੂਰਿਆ, "ਏ ਕਤੀੜੇ! ਰੋਕ ਓਏ ਦਿਆਲੂ ਇਹਨੂੰ।" ਢਾਰੇ ਵਿੱਚੋਂ ਮੂੰਹ ਸਿਰ ਲੁਕੋਈ ਇੱਕ ਆਦਮੀ ਨਿਕਲਿਆ। ਉਸ ਕੁੱਤੇ ਨੂੰ ਬੁਸ਼ਕਰ ਮਾਰ ਕੇ ਸੱਦ ਲਿਆ। ਕੁੱਤਾ ਮੁੜ ਨਿੱਘੇ ਢਾਰੇ ਵਿੱਚ ਚਲਾ ਗਿਆ। "ਚਰਨ ਹੋਰੀਂ ਦਿਆਲੂ?" ਚਰਨ ਨੇ ਇੱਕ ਨੱਕ ਦਾ ਸੁੜਾਕਾ ਖਿੱਚਿਆ, "ਪਿਛਲੇ ਢਾਰੇ ਵਿੱਚ ਐ।" ਇਹ ਢਾਰੇ ਵਿੱਚੋਂ 2 ਮੀਲ 'ਤੇ ਸਨ। ਨਿੱਤ ਪਿੰਡੋਂ ਆਉਣਾ ਔਖਾ ਕਰਕੇ ਖੇਤਾਂ ਵਿੱਚ ਦੀ ਵਾਹੀ ਦੇ ਸੰਦ ਅਤੇ ਪਸ਼ੂਆਂ ਦੀ ਵਸੋਂ ਕਰ ਲਈ ਸੀ। ਰੋਟੀ ਪਿੰਡੋਂ ਆ ਜਾਂਦੀ ਹੈ ਤੇ ਲੋੜੀਂਦੀ ਚੀਜ਼, ਚਾਹ ਆਦਿ ਇੱਥੇ ਹੀ ਬਣਾ ਲੈਂਦੇ ਹਾਂ। ਅਵਾਰਾ ਪਸ਼ੂ ਦੂਰ ਦੀਆਂ ਪੈਲੀਆਂ ਦਾ ਬੁਰੀ ਤਰ੍ਹਾਂ ਨਾਸ ਕਰ ਜਾਂਦੇ ਸਨ। ਉਹਨਾਂ ਦੀ ਰਾਖੀ ਲਈ ਇੰਨੀ ਦੂਰ ਦਿਨੇ-ਰਾਤ ਰਹਿਣਾ ਵੀ ਜ਼ਰੂਰੀ ਸੀ। ਗਿੱਦੜਾਂ ਦੀ ਟਾਵੀਂ-ਟਾਵੀਂ ਆਵਾਜ਼ ਤੋਂ ਬਿਨਾਂ ਹਵਾ ਰੋਹੀ ਵਿੱਚ ਸ਼ੂਕ ਰਹੀ ਸੀ। ਪਾਲਾ ਇੰਨਾ ਕੜਕਦਾਰ ਪੈ ਰਿਹਾ ਸੀ ਕਿ ਉਸ ਅੱਕਾਂ-ਤੱਕਾਂ ਦੇ ਪੱਤ ਸਾੜ ਸੁੱਟੇ ਸੀ। "ਜਿਉਂਦੇ-ਜਾਗਦੇ ਹੀ ਹੋ?" ਚੰਨਣ ਢਾਰੇ ਅੱਗੇ ਬੋਲਿਆ। "ਸਾਨੂੰ ਕਿਹੜਾ ਸਹੁਰਾ ਮਾਰਨ ਵਾਲਾ ਜੰਮਿਆ?" ਘੁੱਲੇ ਨੇ ਅੰਦਰੋਂ ਖੰਘਦਿਆਂ ਉੱਤਰ ਦਿੱਤਾ। ਢਾਰਾ ਧੂੰਏਂ ਨਾਲ ਭਰਿਆ ਪਿਆ ਸੀ। ਉਸ ਅੰਦਰ ਟਾਂਡਿਆਂ ਦੀ ਅੱਗ ਬਾਲੀ ਹੋਈ ਸੀ। "ਸਾਹ ਘੁੱਟਦਾ ਏ ਓਏ, ਕੀ ਫੂਕਿਆ ਅੰਦਰ?" "ਅੰਦਰ ਤਾਂ ਕੁਝ ਨਹੀਂ, ਤੇਰੀ ਨਜ਼ਰ ਹੀ ਫੁੱਲਦੀ ਏ।" ਚਰਨ ਨੇ ਚੰਨਣ ਨੂੰ ਖੇਸ ਤੋਂ ਫੜ ਕੇ ਵਿਛੀ ਦਰੀ 'ਤੇ ਬਹਾ ਲਿਆ। "ਆਹ ਕਿਹੜਾ ਓਏ ਤੇਰੇ ਨਾਲ?" ਘੁੱਲੇ ਨੇ ਚੰਨਣ ਤੋਂ ਪੁੱਛਿਆ। "ਭੂਰਾ ਏ, ਜੋਧਾਂ ਤੋਂ।" ਭਰਪੂਰ ਨੂੰ ਧੂੰਏਂ ਵਿੱਚ ਹੱਥੂ ਆ ਗਿਆ। "ਓਏ ਪੱਟੂ ਦੇ ਸਦਕੇ ਜਾਵਾਂ।" ਚਰਨ ਨੇ ਭਰਪੂਰ ਨੂੰ ਜੱਫੀ ਪਾ ਕੇ ਘੁੱਟ ਲਿਆ। ਕਾਹਲੀ ਵਿੱਚ ਇੱਕ ਦੂਜੇ ਨੂੰ ਮਿਲਦੇ ਚਰੀ ਦੇ ਬਿਸਤਰੇ 'ਤੇ ਡਿੱਗ ਪਏ। "ਸੁਣਾ ਫਿਰ, ਤੇਰੀ ਨੀਲੀ ਦਾ ਕੀ ਹਾਲ ਐ?" ਚਰਨ ਸ਼ੀਲਾ ਨੂੰ ਸੌਲੀ ਕਰਕੇ ਹਮੇਸ਼ਾ ਨੀਲੀ ਕਬੂਤਰੀ ਹੀ ਆਖਦਾ ਹੁੰਦਾ ਸੀ। "ਸਾਨੂੰ ਨੀਲੀ ਦਾ ਕਿਤੋਂ ਖੰਭ ਹੀ ਮਿਲ ਜਾਂਦਾ।" ਘੁੱਲੇ ਨੇ ਹਿੱਕ 'ਤੇ ਹੱਥ ਫੇਰਦਿਆਂ ਹਉਕਾ ਲਾਇਆ। ਉਹ ਸਾਰੇ ਬਾਛਾਂ ਖੋਲ੍ਹ ਕੇ ਹੱਸ ਪਏ। ਫਿਰ ਉਹ ਚੰਨਣ ਨੂੰ ਕਾਹਲਾ ਪੈ ਕੇ ਬੋਲਿਆ, "ਖਸਮਾ, ਭੁੱਖੇ ਮਰੇ ਪਏ ਆਂ। ਅਸੀਂ ਰੋਹੀ ਵਿੱਚ ਸੁੱਕ ਕੇ ਕਾਨਾ ਹੋ ਗਏ।" ਘੁੱਲੇ ਦੀਆਂ ਚਮਲੀਆਂ ਵਿੱਚ ਸਾਰੇ ਪ੍ਰਸੰਨ ਹੋ ਗਏ। "ਮਿੱਤਰਾ, ਏਸ ਬਾਈ ਦੇ ਆਸਰੇ ਦਿਨ ਨਿਕਲਦੇ ਐ, ਨਹੀਂ ਭੱਜਦਿਆਂ ਫਿਰਦਿਆਂ ਦਾ ਕੋਈ ਹਾਲ ਨਹੀਂ।" ਚਰਨ ਨੇ ਭਰਪੂਰ ਨੂੰ ਦੱਸਿਆ, "ਕਈ ਵਾਰੀ ਰੋਟੀ ਹੱਥ 'ਤੇ ਧਰੀ ਰਹਿ ਜਾਂਦੀ ਐ, ਜਦੋਂ ਪੁਲਸ ਸਾਡੇ ਪਿੱਛੇ ਆ ਜਾਂਦੀ ਐ। ਤੇਰੀ ਤਾਂ ਬਾਹਰ ਫਿਰਦੀ ਦੀ ਬੋਲੀ ਵੀ ਬਦਲ ਗਈ। ਥਾਵਾਂ ਕੁਥਾਵਾਂ ਦਾ ਵਾਹ ਆਦਮੀ ਨੂੰ ਹਰ ਤਰ੍ਹਾਂ ਬਦਲ ਦਿੰਦਾ ਐ ਤੇ ਸਾਨੂੰ ਰੋਵਾਂ।" "ਲਓ, ਪਹਿਲਾਂ ਰੋਟੀ ਖਾ ਲਓ, ਫੇਰ ਜੱਕੜ ਮਾਰ ਲਓ।" ਚੰਨਣ ਨੇ ਚਰਨ ਦੀ ਗੱਲ ਟੋਕਦਿਆਂ ਆਖਿਆ ਤੇ ਰੋਟੀਆਂ ਉਸ ਦੇ ਹੱਥ 'ਤੇ ਧਰ ਦਿੱਤੀਆਂ। "ਆ ਬਾਈ ਭਰਪੂਰਿਆ।" "ਨਾ, ਨਾ, ਨਹੀਂ ਕਰਨ ਦੇਣਾ। ਆ ਫੜ, ਥੋੜ੍ਹਾ ਖਾ ਲੈ।" ਚਰਨ ਨੇ ਜ਼ਬਰਦਸਤੀ ਉਸ ਨੂੰ ਰੋਟੀ ਫੜਾ ਦਿੱਤੀ। "ਚੰਨਣਾ, ਥੋੜ੍ਹੇ ਟਾਂਗੇ ਰੱਖ ਕੇ ਅੱਗ ਬਾਲ ਦੇ। ਬਾਬਾ, ਰੋਟੀ ਚੱਬ ਲੈਣ ਦੇ, ਫੇਰ ਤਰੇਲੀਆਂ ਪੈਲੀਆਂ ਵਿੱਚ ਦੀ ਹੀ ਭੱਜਾਂਗੇ।" ਘੁੱਲੇ ਨੇ ਕਾਹਲੀ-ਕਾਹਲੀ ਰੋਟੀ ਨਿਗਲਣੀ ਸ਼ੁਰੂ ਕਰ ਦਿੱਤੀ। "ਸਾਲਿਆ, ਹੁਣ ਅਜੇ ਬੜ੍ਹਕਾਂ ਮਾਰਦਾ ਸੀ।" ਚੰਨਣ ਨੇ ਧੂਣੀ ਵਿੱਚ ਫੂਕ ਮਾਰਦਿਆਂ ਘੁੱਲੇ ਨੂੰ ਤੀਲੀ ਲਾਈ। "ਓਏ, ਮੇਰੇ ਨਾਲ ਇੱਕ ਬਾਹਮਣ ਐ, ਨਹੀਂ ਘੁੱਲਾ ਪੁਲਸ ਦੀਆਂ ਜੁੱਲੀਆਂ ਚੁਕਾ ਕੇ ਬਰਨਾਲੇ ਵਾੜ ਦੇਵੇ।" ਘੁੱਲਾ ਫੇਰ ਤੀਂਗੜ ਪਿਆ। "ਸਾਲਿਆ, ਸਾਰੀ ਉਮਰ ਸਾਂਢ ਰਿਹਾ, ਤੇਰੇ ਅੰਗੂੰ ਤੀਵੀਆਂ ਪਿੱਛੇ ਪੂਛ-ਪੂਛ ਨਹੀਂ ਕੀਤੀ।" ਚਰਨ ਨੂੰ ਹੱਸਦਿਆਂ ਹੱਥੂ ਆ ਗਿਆ। ਉਸ ਦੀਆਂ ਅੱਖਾਂ ਵਿੱਚੋਂ ਪਾਣੀ ਨਿਕਲ ਗਿਆ। ਭਰਪੂਰ ਉਹਨਾਂ ਦੀ ਸੁਸਾਇਟੀ ਵਿੱਚ ਮਿੱਠਾ ਸੁਆਦ ਮਾਣ ਰਿਹਾ ਸੀ। ਉਹਨਾਂ ਇਸੇ ਤਰ੍ਹਾਂ ਛੇੜਛਾੜ ਕਰਦਿਆਂ ਰੋਟੀ ਮੁਕਾ ਦਿੱਤੀ। ਚੂਲੀ ਕਰਨ ਪਿੱਛੋਂ ਭਰਪੂਰ ਨੇ ਰਾਜ ਦੀ ਚਿੱਠੀ ਚਰਨ ਨੂੰ ਦਿਖਾਈ। ਚਿੱਠੀ ਦੇਖਦਿਆਂ ਸਾਰ ਚਰਨ ਦੀਆਂ ਅੱਖਾਂ ਧੂਣੀ ਦੀ ਲਾਟ ਵਿੱਚ ਚਮਕ ਪਈਆਂ। ਉਸ ਨੂੰ ਲਾਲੀਆਂ ਚੜ੍ਹ ਗਈਆਂ ਤੇ ਹਿੱਕ ਫੁਲਾਂਦਿਆਂ ਘੁੱਲੇ ਅਤੇ ਚੰਨਣ ਨੂੰ ਆਖਿਆ, "ਤੁਸੀਂ ਬਾਈ ਥੋੜ੍ਹਾ ਚਿਰ ਦਿਆਲੂ ਕੋਲ ਚਲੇ ਜਾਓ, ਅਸਾਂ ਕੁਝ ਖ਼ਾਸ ਗੱਲਾਂ ਕਰਨੀਆਂ।" "ਮੈਂ ਤਾਂ ਨਹੀਂ ਜਾਣਾ।" ਘੁੱਲਾ ਚੌੜਾ ਹੋ ਕੇ ਮੱਲੋ-ਮੱਲੀ ਪੈ ਗਿਆ। "ਜਦੋਂ ਭੋਗ ਪੈਣ 'ਤੇ ਆਇਆ, ਸਾਨੂੰ ਆਹ ਦੇ, ਉੱਧਰ ਚਲੇ ਜਾਓ।" ਸਾਰਿਆਂ ਹੱਸਦਿਆਂ ਢਿੱਡ ਫੜ ਲਏ। "ਤੈਨੂੰ ਕਿਵੇਂ ਪਤਾ ਏ ਭੋਗ ਪੈਣ ਵਾਲਾ ਏ?" "ਇਸ ਚਿੱਠੀ 'ਚ ਜ਼ਰੂਰ ਕੋਈ ਕਰਾਮਾਤ ਐ ਗੋਰਖ ਆਲੀ।" "ਅੱਛਾ, ਤੂੰ ਜਾਨਾਂ ਐਂ ਕਿ ਅਸੀਂ ਉੱਠ ਜਾਈਏ?" ਚਰਨ ਥੋੜ੍ਹਾ ਘੂਰਦਿਆਂ ਬੋਲਿਆ। "ਕੋਈ ਮਾੜਾ ਵੀ ਨਾ ਹੋਵੇ।" ਘੁੱਲਾ ਚੰਨਣ ਦੇ ਪਿੱਛੇ-ਪਿੱਛੇ ਢਾਰੇ ਵਿੱਚੋਂ ਨਿਕਲ ਗਿਆ। ਇੱਕ ਮਿੰਟ ਦੀ ਚੁੱਪ ਪਿੱਛੋਂ ਚਰਨ ਨੇ ਕਿਹਾ, "ਤੈਨੂੰ ਵੀ ਸਾਡੇ ਨਾਲ ਬਿਪਤਾ ਪਈ ਹੋਈ ਏ। ਹੋਰ ਸੁਣਾ, ਕੀ ਲਿਖਿਆ ਏ ਸਰਦਾਰਨੀ ਨੇ?" "ਮੈਂ ਪੜ੍ਹੀ ਨਹੀਂ, ਖੋਲ੍ਹੀ ਜ਼ਰੂਰ ਸੀ। ਪਹਿਲੇ ਫ਼ਿਕਰੇ ਤੋਂ ਹੀ ਅਨੁਮਾਨ ਲਾ ਲਿਆ ਕਿ ਰਾਜ ਦੀ ਇਹ ਬਿਮਾਰ ਲਿਖਿਆ ਏ।" ਭਰਪੂਰ ਨੇ ਬੂਟ ਖੋਲ੍ਹ ਕੇ ਪੈਰ ਸੇਕਣ ਲਈ ਧੂਣੀ 'ਤੇ ਕਰ ਦਿੱਤੇ। "ਬਿਮਾਰ ਐ?" ਚਰਨ ਹੈਰਾਨ ਜਿਹਾ ਰਹਿ ਗਿਆ। ਜਿਵੇਂ ਉਸ ਦੇ ਖ਼ਿਆਲ ਵਿੱਚ ਬਿਮਾਰੀਆਂ ਡਾਕਟਰਾਂ ਦੇ ਨੇੜੇ ਨਹੀਂ ਆ ਸਕਦੀਆਂ। ਉਹ ਚਿੱਠੀ ਪੜ੍ਹਨ ਲਈ ਕਾਹਲਾ ਪੈ ਗਿਆ। ਬੁਝਦੀ ਧੂਣੀ 'ਤੇ ਹੋਰ ਟਾਂਡੇ ਰੱਖ ਕੇ ਚਾਨਣ ਕੀਤਾ। ਚਿੱਠੀ ਦੀਆਂ ਤਹਿਾਂ ਖੋਲ੍ਹ ਕੇ ਉਹ ਨੀਵਾਂ ਹੋ ਗਿਆ। "ਨਿਮਾਣੀ ਦੇ ਚੰਨ ਜੀ, ਮੈਂ ਲੰਬੇ ਸਮੇਂ ਤੋਂ ਬਿਮਾਰ ਹਾਂ। ਕਿੰਨਾ ਚਿਰ ਮੈਂ ਇਸ ਚੰਦਰੀ ਬਿਮਾਰੀ ਨੂੰ ਤੁਹਾਡੇ ਕੋਲੋਂ ਲੁਕੋ ਰੱਖਿਆ। ਪਰ ਹੁਣ ਇਹ ਲੁਕੋਈ ਨਹੀਂ ਜਾ ਸਕਦੀ। ਸੂਰਜ ਡੁੱਬ ਜਾਣ ਬਾਅਦ ਹਨੇਰਾ ਹੋਣਾ ਹੀ ਏ। ਤੇਰੇ ਪਿਆਰ ਦਾ ਸੂਰਜ ਵੀ ਡੁੱਬ ਰਿਹਾ ਏ। ਡੁੱਬ ਤਾਂ ਇਹ ਨਹਿਰ ਵਿੱਚ ਹੀ ਗਿਆ ਸੀ, ਪਰ ਤੇਰਾ ਸਿਰੜੀ ਅਹਿਸਾਸ ਮੰਨਿਆ ਨਹੀਂ ਸੀ।
ਪਰ ਹੁਣ ਤੂੰ ਅਤੇ ਸਰਬੱਤ ਦਾ ਭਲਾ ਸੋਚਣ ਤੇ ਚਾਹੁਣ ਵਾਲੇ ਤੇਰੇ ਸਾਥੀ ਪ੍ਰਤੱਖ ਦੇਖ ਲੈਣਗੇ। ਅੱਖਾਂ ਮੀਟ ਲੈਣ ਨਾਲ ਕੋਈ ਹਕੀਕਤ ਸਿਮਟ ਨਹੀਂ ਜਾਂਦੀ। ਤੇਰੀ ਚਕੋਰੀ ਦੇ ਪਰ ਸੋਕੜ ਹੋ ਚੁੱਕੇ ਹਨ ਅਤੇ ਉਹ ਨਹਿਰ ਵਿੱਚ ਮੂਧੀ ਡਿੱਗਦੀ ਜਾ ਰਹੀ ਹੈ, ਕਿਉਂਕਿ ਚੰਨ ਗ੍ਰਹਿਣਿਆ ਜਾ ਚੁੱਕਾ ਹੈ। ਹੁਸਨ ਨੂੰ ਜ਼ਹਿਰੀਲੇ ਪਰਛਾਵੇਂ ਚੱਟ ਗਏ। ਆਹ, ਤੇਰੀ ਰਾਜ ਨੂੰ ਤਪਦਿਕ ਖਾ ਗਈ। ਟਾਂਡਿਆਂ ਦੀ ਬਲਦੀ ਅੱਗ ਇੱਕਦਮ ਬੁਝ ਗਈ। ਚਰਨ ਦਾ ਦਿਲ ਧੱਕਾ ਖਾ ਕੇ ਰਹਿ ਗਿਆ। ਉਸ ਦੇ ਅੰਦਰ-ਬਾਹਰ ਇੱਕੋ ਹਨੇਰਾ ਸੀ। ਉਹ ਫੁੱਟ-ਫੁੱਟ ਕੇ ਰੋ ਪਿਆ। ਭਰਪੂਰ ਨੇ ਉਸ ਦੇ ਮੋਢੇ 'ਤੇ ਹੱਥ ਰੱਖ ਕੇ ਘੁੱਟਿਆ। ਕਦੇ-ਕਦੇ ਮੁਹਾਜ਼ਾਂ 'ਤੇ ਲੜਦੇ ਸੂਰਮੇ ਵੀ ਰੋਣ ਲਈ ਮਜਬੂਰ ਹੋ ਜਾਂਦੇ ਹਨ। ਭਰਪੂਰ ਨੇ ਟਾਂਡੇ ਰੱਖ ਕੇ ਹੋਰ ਅੱਗ ਬਾਲੀ। ਚਰਨ ਦੀਆਂ ਹੰਝੂ ਭਰੀਆਂ ਅੱਖਾਂ ਅੱਗੇ ਅੱਖਰ ਕੰਬ ਰਹੇ ਸਨ। ਐਤਕੀਂ ਭਰਪੂਰ ਨੇ ਬੈਟਰੀ ਜਗਾ ਦਿੱਤੀ। ਨਹਿਰ ਮੂੰਹ ਭਰ ਕੇ ਬੰਨੇ ਤੋੜ ਰਹੀ ਹੈ। ਹੁਣ ਸ਼ਾਇਦ ਤੇਰੇ ਤੇ ਤੇਰੇ ਸਾਥੀਆਂ ਦਾ ਜ਼ੋਰ ਲਾ ਲੈਣ 'ਤੇ ਵੀ ਟੁੱਟੇ ਘਾਰੇ ਬੰਦ ਨਹੀਂ ਹੋ ਸਕਣਗੇ। ਪਰ ਚਰਨ, ਅੱਜ ਕੌਣ ਕਹੇ? ਤੂੰ ਵੱਡੀਆਂ ਤਾਕਤਾਂ ਦੇ ਹੁੰਦਿਆਂ ਵੀ ਬਾਜ਼ੀ ਹਾਰ ਗਿਆ ਤੇ ਇੱਕ ਮਲੂਕ ਔਰਤ ਦੇ ਸ਼ੱਕ ਅਤੇ ਵਹਿਮ ਸੱਚ ਵਿੱਚ ਬਦਲ ਗਏ। ਮੈਂ ਹੁਣ ਬਾਹਰ ਫਿਰਨ-ਤੁਰਨ ਜੋਗੀ ਵੀ ਨਹੀਂ ਰਹੀ। ਇੱਕ ਬੱਚੇ ਨੂੰ ਜਨਮ ਦਿੱਤਾ ਹੈ, ਪਰ ਉਸ ਦੇ ਪਿਆਰ ਤੋਂ ਵੀ ਹੁਕਮਨ ਵਿਰਵੀ ਰਹੀ ਹਾਂ। ਇਸ ਵਿੱਚ ਮੇਰੀ ਵੀ ਮਰਜ਼ੀ ਹੈ। ਮੇਰੇ ਬੱਚੇ ਨੂੰ ਸਵਰਨ ਪਾਲ ਰਹੀ ਹੈ। ਉਹ ਮੇਰੀ ਅੱਜ ਸੌਕਣ ਨਹੀਂ, ਇੱਕ ਸਕੀ ਭੈਣ ਅਤੇ ਗੁੱਝ ਸਹੇਲੀ ਵਾਂਗ ਤੇਰੇ ਮੇਰੇ ਸਾਰੇ ਭੇਤਾਂ ਦੀ ਵਫ਼ਾਦਾਰ ਦਰਦਨ ਹੈ। ਮੈਂ ਉਸ ਦੀ ਮਿਲਵਰਤਨ ਨਾਲ ਹੀ ਤੁਹਾਨੂੰ ਖ਼ਤ ਲਿਖ ਰਹੀ ਹਾਂ। ਸ਼ਾਇਦ ਮੈਂ ਤੁਹਾਨੂੰ ਮਿਲ ਕੇ ਇੰਨੀਆਂ ਗੱਲਾਂ ਨਾ ਕਰ ਸਕਾਂ। ਅੱਜ ਮੇਰੇ ਵਲਵਲਿਆਂ ਵਿੱਚ ਹੜ੍ਹ ਆ ਗਿਆ ਏ ਤੇ ਮੈਂ ਮਜਬੂਰ ਹੋ ਗਈ ਹਾਂ ਕਿ ਤੁਹਾਨੂੰ ਖ਼ਤ ਲਿਖਾਂ। ਜ਼ਿੰਦਗੀ ਦੀਆਂ ਜਿੱਤਾਂ ਜਿੱਤਣ ਵਾਲਾ ਆਪਣੀ ਹਾਰ ਨੂੰ ਆਖ਼ਰੀ ਵਾਰ ਸੀਨੇ ਨਾਲ ਲਾ ਲਵੇ। ਆਪਣੀ ਲਾੜੀ ਦੀ ਉੱਠ ਰਹੀ ਡੋਲੀ ਨੂੰ ਮੋਢਾ ਦੇ ਲਵੇ ਅਤੇ ਸਦਾ ਲਈ ਮੀਟੀਆਂ ਜਾ ਰਹੀਆਂ ਅੱਖਾਂ 'ਤੇ ਸਫ਼ੇਦ ਚਾਦਰ ਪਾ ਸਕੇ, ਕੱਫ਼ਣ ਤਾਣ ਲਵੇ। ਚਰਨ ਦੇ ਅੰਦਰੋਂ ਛੱਲਾਂ ਭਰ-ਭਰ ਰੋਣ ਬਾਹਰ ਆ ਰਿਹਾ ਸੀ। ਉਸ ਲਈ ਵਿਸ਼ਵਾਸ ਕਰਨਾ ਔਖਾ ਸੀ, ਜਿਵੇਂ ਕਿਸੇ ਤਰੀਕ ਦੇ ਸਫ਼ੇ ਪਰਤ ਦਿੱਤੇ। ਰਾਜ ਬਿਮਾਰੀ ਵਿੱਚ ਸੜ ਕੇ ਨਿਰੀ ਕਾਲਖ ਰਹਿ ਗਈ। ਭਰਪੂਰ, ਰਾਜ ਮਰ ਰਹੀ ਹੈ ਤੇ ਮੈਂ ਉਸ ਦਾ ਅਸਲ ਕਾਤਲ ਹਾਂ। ਚਰਨ ਭਰਪੂਰ ਦੀ ਕੰਬਲ 'ਚ ਮੂੰਹ ਦੇ ਕੇ ਹੁਬਕੀ-ਹੁਬਕੀ ਰੋ ਪਿਆ। "ਹਲੇ ਕੀ ਪਤਾ, ਇਲਾਜ ਕਰਵਾਇਆ ਖ਼ਬਰੇ ਬਚ ਹੀ ਰਹੇ।" ਭਰਪੂਰ ਨੇ ਹੌਸਲਾ ਦਿੰਦਿਆਂ ਕਿਹਾ। "ਨਹੀਂ, ਉਸ ਨੂੰ ਟੀਬੀ ਮੇਰੇ ਵਿਆਹ ਤੋਂ ਵੀ ਅੱਗੋਂ ਦੀ ਐ। ਉਸ ਦੱਸਿਆ ਨਹੀਂ, ਉਹ ਵੀ ਇਸ ਲਈ ਕਿ ਮੇਰਾ ਦਿਲ ਨਾ ਟੁੱਟ ਜਾਵੇ। ਭੂਰਿਆ, ਮੈਂ ਇਸ ਕੁੜੀ ਨੂੰ ਜਿਉਂਦੀ ਮਾਰ ਦਿੱਤਾ।" ਚਰਨ ਦੀਆਂ ਫਿਰ ਤਾਹਾਂ ਨਿਕਲ ਗਈਆਂ। ਥੋੜ੍ਹਾ ਹੌਲਾ ਹੋਣ ਪਿੱਛੋਂ ਉਸ ਫਿਰ ਪੜ੍ਹਨਾ ਸ਼ੁਰੂ ਕੀਤਾ। ਚਰਨ, ਮੈਂ ਭਾਗਾਂ ਕਿਸਮਤਾਂ ਵਿੱਚ ਵਿਸ਼ਵਾਸ ਨਹੀਂ ਰੱਖਦੀ। ਤੇਰੀ ਸੀਰਤ ਨੇ ਬੁਰੀ ਤਰ੍ਹਾਂ ਜ਼ਾਲਮ ਬਣ ਕੇ ਮੇਰਾ ਅਭੋਲ ਆਪਾ ਲੁੱਟਿਆ। ਤੇਰਾ ਪਿਆਰ ਮੇਰੀ ਜਵਾਨੀ ਦੇ ਹੁਸੀਨ ਬਾਗ਼ ਵਿੱਚ ਮਹਿਕ ਬਣ ਕੇ ਨਸ਼ਿਆਇਆ। ਖੇੜੇ ਨੇ ਕੰਡਿਆਂ ਤੱਕ ਨੂੰ ਹੱਸਣਾ ਸਿਖਾ ਦਿੱਤਾ। ਰੰਗਲੀ ਬਹਾਰ ਦੀ ਠੋਸ ਹਕੀਕਤ ਵਿੱਚ ਮੇਰਾ ਦਿਲ ਜ਼ਿੰਦਗੀ ਨੂੰ ਤਰਸ ਗਿਆ। ਆਹ ਕਿੰਨਾ ਵੱਡਾ ਗੁਨਾਹ ਕਰ ਗਿਆ।
ਰੰਗੀਨ ਕਲਪਨਾ ਤੇ ਹੁਸੀਨ ਸੁਪਨਿਆਂ ਦੇ ਪਰ ਸੜਦੇ ਰਹੇ। ਜ਼ਿੰਦਗੀ ਦੇਖਦੀ ਰਹੀ, ਤੜਫਦੀ ਰਹੀ। ਇਹ ਭਾਗ ਦਾ ਲਿਖਿਆ ਹੈ, ਕੋਈ ਆਪਣੇ ਅੰਗ-ਸੰਗ ਕੱਟੇ ਜਾਣ ਦਾ ਦਰਦ 100 ਵਾਰ ਜ਼ਬਤ ਕਰ ਲਵੇ, ਪਰ ਜੀਣ ਲਈ ਪਲਕਾਂ ਨਾ ਚੁੱਕੇ। ਤੂੰ ਚਰਨ ਮੈਨੂੰ ਨਹੀਂ ਮਿਲਣਾ ਸੀ, ਪਰ ਤੂੰ ਭਾਗਾਂ ਤਕਦੀਰਾਂ ਦਾ ਜਹਾਨ ਵੀ ਨਾ ਸਾੜ ਸਕਿਆ, ਜਿਸ ਵਿੱਚ ਹਜ਼ਾਰਾਂ, ਲੱਖਾਂ ਤੇ ਕਰੋੜਾਂ ਰਾਜ ਅੱਜ ਵੀ ਕਤਲਗਾਹ ਨੂੰ ਤੋਰੀਆਂ ਜਾ ਰਹੀਆਂ ਹਨ। ਆਹ, ਕੀ ਸੋਹਣਾ ਧਰਮ ਹੈ! ਲੰਬੀ ਦਾੜ੍ਹੀ, ਖੁੱਲ੍ਹਾ ਚੋਲਾ ਤੇ ਹੱਥ ਵਿੱਚ ਗੁਟਕਾ। ਇਸ਼ਾਰਾ ਕਰਦਾ ਹੈ, ਪਤੀਵਰਤਾ ਦੀ ਚਿਖਾ 'ਤੇ ਚੜ੍ਹਨ ਦੀ ਇਹ ਰੀਤ ਹੈ, ਮਰਿਆਦਾ ਹੈ, ਸਵਰਗ ਮਿਲੇਗਾ, ਮੁਕਤੀ ਹੋਵੇਗੀ। ਜੇ ਸਵਰਗ ਤੇ ਮੁਕਤੀ ਇਸ ਦਾ ਹੀ ਨਾਂ ਹੈ ਜਿਹੜੀ ਮੈਨੂੰ ਮਿਲੀ ਹੈ, ਤਦ ਮੈਂ ਅਜਿਹੇ ਧਰਮ ਦੇ ਫਾਹਰੜੇ ਉਡਾ ਦੇਵਾਂ। ਚੰਨੇ, ਜੇ ਕੋਈ ਅਗਾਂਹ ਹੋਰ ਜਨਮ ਹੁੰਦਾ ਤਾਂ ਉਸ ਵਿੱਚ ਜ਼ਿੰਦਗੀ ਮੈਂ ਤੇਰੀ ਲੱਖ ਜਨਮ ਇੰਤਜ਼ਾਰ ਕਰ ਲੈਂਦੀ, ਕਰੋੜ ਜਨਮ ਉਡੀਕ ਲੈਂਦੀ। ਰਾਜ ਦੇ ਦਿਲ ਨੂੰ ਕੋਈ ਵਹਿਮ ਨਹੀਂ ਜਿੱਤ ਸਕਦਾ ਤੇ ਉਸ ਦੇ ਦਿਮਾਗ਼ ਨੂੰ ਕੋਈ ਪਖੰਡ ਧੋਖਾ ਨਹੀਂ ਦੇ ਸਕਦਾ। ਪਰ ਚੰਨਾ, ਮੈਨੂੰ ਤੇਰੇ ਪਿਆਰ ਭਰੋਸੇ ਨੇ ਕੁਲ੍ਹਾੜੀ ਦੇ ਗੰਨੇ ਵਾਂਗ ਪੀੜ ਕੇ ਰੱਖ ਦਿੱਤਾ। ਤੂੰ ਆਹ ਅੰਤ ਦੇਖਣ ਲਈ ਮੈਨੂੰ ਜਿੰਦਾ ਰੱਖਿਆ ਸੀ, ਜਿੰਦਾ ਰਹਿਣ ਲਈ ਮਜਬੂਰ ਕੀਤਾ ਸੀ। ਰੁੜ੍ਹ ਜਾਣ ਦਿੰਦਾ ਨਹਿਰ ਵਿੱਚ ਪਰ੍ਹਾਂ ਗੇਲੀ ਵਾਂਗ। ਅੱਜ ਬਾਹੀਆਂ 'ਚ ਤੇਰੀ ਪ੍ਰੀਤ ਵਫ਼ਾ ਸਿਸਕ ਰਹੀ ਹੈ। ਧਰਮ ਤੇ ਸਮਾਜ ਦੇ ਵੇਲਣਿਆਂ ਦਾ ਚਿੱਬ ਕੇ ਸੁੱਟਿਆ ਫੋਹ ਭੋਗ ਪਿਆ ਹੈ, ਜਿਸ ਤੋਂ ਮੱਖੀਆਂ ਨਹੀਂ ਉੱਡਦੀਆਂ। ਤੇਰੀ ਸੱਚਾਈ ਤੋਂ ਹਲੇ ਦੁਨੀਆਂ ਦਾ ਝੂਠ ਵਧੇਰੇ ਨਿਰੋਆ ਹੈ। ਤੇਰੀ ਨੇਕੀ ਅਤੇ ਵਫ਼ਾਦਾਰੀ ਦੀ ਹਾਸੀ ਉੱਡਦੀ ਹੈ। ਤੂੰ ਅੱਗੇ-ਅੱਗੇ ਬੀਜਦਾ ਵਾਹੁੰਦਾ ਜਾ ਰਿਹਾ ਹੈਂ ਤੇ ਕੋਈ ਪਿੱਛੇ-ਪਿੱਛੇ ਘਰੰਡ ਕਰਦਾ ਆ ਰਿਹਾ ਹੈ। ਜੌਨੀ ਵਾਕਰ ਦੀ ਵਿਸਕੀ ਲੱਸੀ 'ਤੇ ਉਲਟੀ ਕਰ ਰਹੀ ਹੈ। ਤੇਰੇ ਢਾਰਿਆਂ ਦਾ ਅੱਜ ਵੀ ਹਵੇਲੀ ਮੂੰਹ ਚਿੜਾ ਰਹੀ ਹੈ। ਪ੍ਰੀਤ ਵਫ਼ਾ ਦੇਖਣਾ ਚਾਹੁੰਦੀ ਹੈ। ਚਰਨ ਨੇ ਰਾਜ ਤੋਂ ਮੂੰਹ ਮੋੜ ਕੇ ਕੀ ਜਿੱਤਿਆ? ਕਿਹੜਾ ਨਵਾਂ ਜਹਾਨ ਵਸਾਇਆ? ਉਸ ਦੀ ਬੇੜੀ ਦਾ ਕਿਨਾਰਾ ਕਿੱਥੇ ਹੈ? ਚਰਨ, ਤੂੰ ਜ਼ਿੰਦਗੀ ਦੀ ਬੇੜੀ ਮੰਝਧਾਰ ਵਿੱਚ ਢੇਲ ਦਿੱਤੀ। ਤੂੰ ਇਸ ਅੰਤ ਨੂੰ ਪਹਿਲੋਂ ਹੀ ਜਾਣਦਾ ਸੀ। ਮੈਂ ਤੇਰੀ ਮਰਜ਼ੀ ਨੂੰ ਆਪਣੇ ਅਰਮਾਨਾਂ ਦੀ ਬਗਾਵਤ ਦੇ ਉਲਟ ਅਪਣਾਇਆ। ਆਖ਼ਰੀ ਦਮਾਂ 'ਤੇ ਵੀ ਤੂੰ ਆ ਕੇ ਵੇਖ, ਰਾਜ ਦੀ ਲਾਸ਼ ਕਿਵੇਂ ਹਵੇਲੀ ਵਿੱਚੋਂ ਲਾਟ ਬਣ ਕੇ ਨਿਕਲਦੀ ਹੈ। ਚਰਨ, ਜਿਸ ਤਰ੍ਹਾਂ ਮੈਂ ਜ਼ਿੰਦਗੀ ਨੂੰ ਚਾਹਿਆ ਸੀ, ਉਸ ਦਾ ਕੁਝ ਹਿੱਸਾ ਵੀ ਅਹਿਸਾਸ ਕਰ ਲੈਂਦਾ, ਮੈਂ ਸਮਾਜ ਦੇ ਪੱਥਰਾਂ ਦਾ ਪਾਣੀ ਨਿਚੋੜ ਕੇ ਰੱਖ ਦਿੰਦੀ। ਧਰਮ ਨੂੰ ਉਸ ਦੇ ਗ੍ਰੰਥਾਂ ਸਮੇਤ ਜਮਨਾ ਵਿੱਚ ਡੋਬ ਦਿੰਦੀ। ਸ਼ਾਇਦ ਤੇਰੇ ਵਿਸ਼ਵਾਸ ਅਨੁਸਾਰ ਕਿਸੇ ਭਗਵਾਨ ਵਿੱਚ ਜਾਨ ਹੋਵੇ, ਪਰ ਮੈਂ ਉਸ ਦੇ ਖ਼ਿਆਲ ਤੱਕ ਨੂੰ ਥੁੱਕ ਦਿੱਤਾ ਏ। ਭਗਵਾਨ ਨੇ ਪਿਆਰ ਕਰਕੇ ਨਹੀਂ ਵੇਖਿਆ ਹੋਣਾ। ਉਸ ਨੂੰ ਪਤਾ ਨਹੀਂ ਪਿਆਰ ਜ਼ਿੰਦਗੀ 'ਤੇ ਕਿੰਨੀ ਵੱਡੀ ਜਵਾਨੀ ਲਿਆਉਂਦਾ ਹੈ ਅਤੇ ਉਸ ਵਿੱਚ ਕਿੰਨੀਆਂ ਰਤੜੀਆਂ ਬਹਾਰਾਂ ਜਗਾ ਦਿੰਦਾ ਹੈ। ਤਾਂ ਉਹ ਆਪਣੇ ਸਾਹਮਣੇ ਕਤਲੇਆਮ ਦੇ ਕਰਵਤ ਹੇਠ ਆਈਆਂ ਲੱਖਾਂ ਧੜਕਣਾਂ ਵੱਲ ਇੱਕ ਅੱਖ ਤਾਂ ਮਿਹਰ ਦੀ ਵੀ ਚੁੱਕ ਕੇ ਵੇਖਦਾ। ਭਗਵਾਨ ਧੜਕਣਾਂ ਤੇ ਅਹਿਸਾਸਾਂ ਤੋਂ ਦੂਰ ਕਿਸੇ ਪੁਰਾਣੇ ਮੰਦਰ ਦਾ ਸਿੱਲ-ਬੱਟਾ ਹੀ ਤਾਂ ਹੈ। ਮੇਰਾ ਵਿਸ਼ਵਾਸ ਤੇ ਮੁਰਦਾ ਭਗਵਾਨ ਨੂੰ ਛੱਡ ਕੇ ਜਿਉਂਦਿਆਂ ਨੂੰ ਚਾਹਿਆ ਤੇ ਰੱਜ ਕੇ ਪਿਆਰ ਕੀਤਾ ਹੈ, ਜਿਹੜਾ ਮੇਰਾ ਦੁੱਖ-ਦਰਦ ਮਹਿਸੂਸ ਕਰਦਾ ਹੈ, ਮੇਰੀਆਂ ਅਧੀਰ ਧੜਕਣਾਂ ਨੂੰ ਚੁੰਮਣ ਦੇ ਸਕਦਾ ਹੈ। ਮੇਰੇ ਭਗਵਾਨ ਨੇ ਮੇਰੀ ਵਿਆਕੁਲਤਾ ਨੂੰ ਠੋਸ ਹੱਥ ਨਾਲ ਘੁੱਟ ਕੇ ਤਸੱਲੀ ਦਿੱਤੀ। ਮੈਂ ਉਸ ਦੀ ਅਮਾਨਤ ਹਾਂ। ਉਹ ਮੇਰੀ ਉਡੀਕ ਵਿੱਚ ਰੂਪ ਬਣ ਕੇ ਮੁਸਕਾਇਆ ਹੈ। ਮੈਂ ਇੱਕ ਵਾਰ ਮਿਲ ਕੇ ਤੈਨੂੰ ਹਮੇਸ਼ਾ ਲਈ ਆਜ਼ਾਦ ਕਰ ਦੇਣਾ ਚਾਹੁੰਦੀ ਹਾਂ। ਮੇਰੀ ਵੀ ਖ਼ਵਾਹਿਸ਼ ਹੈ, ਜਦੋਂ ਮੇਰੀਆਂ ਦਰੜੀਆਂ ਭਾਵਨਾਵਾਂ ਦਾ ਇਹ ਇੱਕ ਤਰ੍ਹਾਂ ਬਦਲ ਹੋਵੇਗਾ ਕਿ ਤੂੰ ਕਾਤਲ ਸਮਾਜ ਦਾ ਖੋਰਾ-ਖੋਜ਼ ਮਿਟਾ ਦੇਣ ਲਈ ਆਖ਼ਰੀ ਦਮ ਤੱਕ ਲੜੇਂ, ਆਪਣੀ ਲਹੂ ਦੀ ਛੇਕੜਲੀ ਬੂੰਦ ਤੱਕ ਇਸ ਰਾਹ ਵਹਾ ਦੇਵੇਂ ਜਿਹੜਾ ਰਾਹ ਤੂੰ ਆਪ ਚੁਣਿਆ ਏ। ਮੈਂ ਆਖ਼ਰੀ ਵਾਰ ਦਰਸ਼ਨਾਂ ਦੀ ਮੰਗ ਕਰਦੀ ਹਾਂ। ਮੈਂ ਬਾਹਰ ਆਉਣ ਜੋਗੀ ਨਹੀਂ ਰਹੀ। ਮੇਰੇ ਕਮਰੇ ਵਿੱਚ ਥੋੜ੍ਹੇ ਕੀਤਿਆਂ ਮੌਤ ਦਾ ਫਰਿਸ਼ਤਾ ਵੀ ਨਹੀਂ ਆ ਸਕਦਾ। ਇਸ ਹਫ਼ਤੇ ਦੇ ਸ਼ੁੱਕਰਵਾਰ ਜਾਂ ਸ਼ਨੀਵਾਰ ਨੂੰ ਆਉਣਾ। ਚੜ੍ਹਦੇ ਵੱਲ ਦੇ ਪਾਸੇ ਸੁੱਕੇ ਬੋਹੜ ਵੱਲੋਂ ਤੀਜੀ ਵਾਰੀ ਵਿੱਚ ਨਿੰਮ੍ਹਾ ਜਿਹਾ ਚਾਨਣ ਹੋਵੇਗਾ ਅਤੇ ਕੰਧ ਨਾਲ ਠੀਕ ਅੱਧੀ ਰਾਤ ਸਮੇਂ ਇੱਕ ਪੱਕਾ ਧਾਗਾ ਲਮਕਦਾ ਹੋਵੇਗਾ। ਉਸ ਨੂੰ ਥੋੜ੍ਹਾ ਖਿੱਚਣਾ, ਬਾਕੀ ਸਭ ਬੰਦੋਬਸਤ ਠੀਕ ਹੋਵੇਗਾ। ਇੱਕ ਚੇਤਾਵਨੀ, ਜੇ ਖ਼ਤਰਾ ਹੋਵੇ ਤਦ ਨਹੀਂ ਆਉਣਾ ਤੇ ਅਗਲੇ ਹਫ਼ਤੇ ਦੇ ਇਹਨਾਂ ਦਿਨਾਂ ਵਿੱਚ ਉਡੀਕ ਕਰਾਂਗੀ। ਇਹ ਮੇਰੀ ਪਿਆਰ ਵਫ਼ਾ ਜਿੰਨੀ ਤਸੱਲੀ ਰੱਖਣੀ। ਤੁਹਾਨੂੰ ਮਿਲੇ ਬਿਨਾਂ ਨਹੀਂ ਮਰਾਂਗੀ। ਜ਼ਿੰਦਗੀ ਪਹਿਲਾਂ, ਮੌਤ ਪਿੱਛੋਂ। ਸੱਚ, ਇੱਕ ਗੱਲ ਭੁੱਲ ਗਈ। ਪਰਸੋਂ ਅਮਰੋ ਲੰਘੀ ਸੀ। ਉਸ ਨੂੰ ਨੌਕਰਾਣੀ ਰਾਹੀਂ ਉੱਤੇ ਸੱਦ ਲਿਆ। ਮੈਂ ਉਸ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਉਸ ਦੀ ਹਰੀ ਗੋਦ ਨੇ ਮੇਰਾ ਮਰਨਾ ਇੱਕ ਤਰ੍ਹਾਂ ਸੁਖਾਲਾ ਕਰ ਦਿੱਤਾ। ਅੱਛਾ, ਬਾਕੀ ਮਿਲ ਕੇ। ਤੇਰੀ ਮੁੱਕ ਰਹੀ ਚੰਨੀ। ਨਹੀਂ, ਬਾਟ। ਚਰਨ ਨੇ ਚਿੱਠੀ ਪੜ੍ਹ ਕੇ ਹੱਥ ਵਿੱਚ ਹੀ ਗੁੰਨ ਸੁੱਟੀ। ਉਸ ਦੀ ਵੱਟੀ ਹੋਈ ਚੁੱਪ ਬੁਝ-ਬੁਝ ਪੈਂਦੀ ਧੂਣੀ ਨੂੰ ਘੂਰ ਰਹੀ ਸੀ। ਰਾਜ ਮਰ ਰਹੀ ਸੀ। ਪਰ ਉਸ ਮਰਦੀ ਨੇ ਵੀ ਚਰਨ ਨੂੰ ਅਗਾਂਹ ਵਧਣ ਲਈ ਲਲਕਾਰਿਆ ਸੀ। ਰੱਜ ਕੇ ਜ਼ਿੰਦਗੀ ਦਾ ਗਿਲਾ ਕੀਤਾ ਸੀ। ਉਸ ਨੂੰ ਕਰਨਾ ਚਾਹੀਦਾ ਸੀ। ਉਹ ਚਰਨ ਨੂੰ ਜ਼ਬਰਦਸਤੀ ਖੋਹ ਸਕਦੀ ਸੀ, ਪਰ ਉਸ ਉਹਦੀ ਮਰਜ਼ੀ ਅੱਗੇ ਆਪਣੇ ਹਥਿਆਰ ਸੁੱਟ ਦਿੱਤੇ ਸਨ। ਉਸ ਆਪਣੇ ਸੰਦਲੀ ਹੁਸਨ ਨੂੰ ਵੀ ਹੱਥੀਂ ਲਾਂਬੂ ਲਾ ਲਿਆ। ਹਰੀ ਕਚਾਰ ਜਵਾਨੀ ਖੜ੍ਹ-ਸੋਕੜ ਬਣਾ ਦਿੱਤੀ ਤੇ ਪਿਆਰ ਵਿੱਚ ਰਿੱਝ-ਰਿੱਝ ਕੇ ਪਿੰਜਰ ਹੋ ਗਈ। ਪਿਆਰ ਨੇ ਜ਼ਿੰਦਗੀ ਦੀ ਧਾਰਾ ਅੱਗੇ ਸਿਰ ਝੁਕਾਇਆ, ਅੱਜ ਉਸ ਤੋਂ ਉਹਦੀ ਵਫ਼ਾ ਦਾ ਮਾਣ ਵੀ ਖੋਹ ਲਿਆ ਜਾਵੇ। ਪਰ ਭੂਰ ਚਰਨ ਦੀ ਗੰਭੀਰਤਾ ਨੂੰ ਨਹੀਂ ਜਾਣਦਾ ਸੀ। ਉਹ ਧੂਣੀ ਦੇ ਮਿੰਨੇ ਚਾਨਣ ਵਿੱਚ ਵੀ ਚਰਨ ਦੇ ਬਦਲੇ ਤੇ ਜੋਸ਼ ਖਾਂਦੇ ਜਜ਼ਬਾਤ ਨੂੰ ਤਾੜ ਰਿਹਾ ਸੀ। ਜਿੱਥੇ ਪਿਆਰ ਜ਼ਿੰਦਗੀ ਲਈ ਕੁਰਬਾਨ ਹੁੰਦਾ ਹੋਇਆ ਹੈ, ਉੱਥੇ ਜ਼ਿੰਦਗੀ ਜ਼ਖ਼ਮੀ ਪਿਆਰ ਦੀ ਤਸੱਲੀ ਲਈ ਹਰ ਖ਼ਤਰਾ ਕਬੂਲਦੀ ਰਹੀ ਹੈ। ਜ਼ਿੰਦਗੀ ਪਿਆਰ ਬਿਨਾਂ ਜ਼ਿੰਦਗੀ ਨਹੀਂ। ਉਹ ਇਸ ਨੂੰ ਮਿਲ ਕੇ ਹਮੇਸ਼ਾ ਆਪਣੀ ਪੂਰਨਤਾ ਨੂੰ ਕਾਇਮ ਰੱਖੇਗੀ। ਪਰ ਸਵਾ ਦੇ ਕੰਮ। ਹਾਏ ਮੇਰੇ ਰੱਬਾ! ਫ਼ਰਜ਼ ਦਾ ਅਹਿਸਾਸ ਪਿਆਰ ਤਣਾਅ ਬੇਦਰਦੀ ਨਾਲ ਕੱਟੀ ਜਾ ਰਿਹਾ ਹੈ। ਮੈਨੂੰ ਰਾਜ ਕੋਲ ਨਹੀਂ ਜਾਣਾ ਚਾਹੀਦਾ। ਪਰ ਕਿਉਂ? ਮੈਂ ਉਸ ਦਾ ਖੂਨੀ ਹੋ ਕੇ ਬੇਵਫ਼ਾ ਵੀ ਹੋਵਾਂ।
ਰਾਚ। ਮੈਂ ਕਿਲ੍ਹੇ ਤੋੜ ਕੇ ਵੀ ਤੈਨੂੰ ਮਿਲਣ ਆਵਾਂਗਾ।" ਚਰਨ ਆਪਣੇ ਆਵੇਸ਼ ਵਿੱਚ ਹੁੰਗਾਰ ਪਿਆ। "ਇਨਸਾਨ ਦਾ ਇਰਾਦਾ ਹਾਰ ਖਾਣ ਨਾਲ ਨਹੀਂ ਜਾਂਦਾ। ਇਨਸਾਨ ਕੇਵਲ ਜ਼ਿੰਦਗੀ ਦੀ ਜਿੱਤ ਲਈ ਪੈਦਾ ਹੋਇਆ। ਮੈਂ ਹਰ ਗ਼ਲਤ ਵਿਰੋਧ ਨੂੰ ਚੀਥੜੇ ਵਾਂਗ ਲੰਗਾਰ ਸੁੱਟਾਂਗਾ।" ਚਰਨ ਜ਼ਿੰਦਗੀ ਦੀ ਜੱਦੋ-ਜਹਿਦ ਲਈ ਅੰਗੜਾਈ ਭਰ ਕੇ ਉੱਠ ਖਲੋਤਾ। "ਭਰਪੂਰ, ਮੈਂ ਪਹੁੰਚਾਂਗਾ। ਮੈਨੂੰ ਸ਼ਕਤੀਆਂ ਦੇਣ ਵਾਲਾ ਪਿਆਰ ਜਾ ਰਿਹਾ ਹੈ। ਮੈਂ ਉਸ ਨੂੰ ਵਿਦਾ ਕਰ ਆਵਾਂ।" ਉਸ ਦੀਆਂ ਇੱਕ ਵਾਰ ਹੀ ਧਾਹਾਂ ਨਿਕਲ ਗਈਆਂ, ਜਿਵੇਂ ਹੜ੍ਹ ਦੀ ਕੋਈ ਆਖ਼ਰੀ ਲਹਿਰ ਟਿਕੇ ਬੰਨ੍ਹ ਨੂੰ ਤੋੜ ਸੁੱਟੇ। "ਚਰਨ, ਹੌਸਲਾ ਕਰ, ਤੂੰ ਤਾਂ ਮਰਦ ਐਂ।" ਭਰਪੂਰ ਨੇ ਉਸ ਨੂੰ ਹਲੂਣਿਆ। "ਭਰਪੂਰਿਆ, ਮਰਦ ਪ੍ਰੇਮੀ ਵੀ ਹੁੰਦੇ ਐ, ਅਨੁਭਵੀ ਵੀ ਹੁੰਦੇ ਐ।" ਉਸ ਲੰਬੇ ਹਉਕੇ ਵਿੱਚ ਆਪਣੇ ਆਪ ਨੂੰ ਡੋਬ ਦਿੱਤਾ। ਧੂਣੀ ਬੁਝ ਚੁੱਕੀ ਸੀ, ਧੂੰਆਂ ਖਲੋਤਿਆਂ ਨੂੰ ਧੂਖਣੀ ਦੇ ਰਿਹਾ ਸੀ। ਚਰਨ ਨੇ ਪਾਸੇ ਪਈ ਬਰਾਂਡੀ ਚੁੱਕ ਕੇ ਗਲ ਪਾਈ ਅਤੇ ਕੰਧ ਨਾਲ ਲਮਕਦਾ ਝੋਲਾ ਫੜ ਲਿਆ। ਭਰਪੂਰ ਨੂੰ ਹਿੰਮਤ ਨਹੀਂ ਪੈਂਦੀ ਸੀ ਕਿ ਉਹ ਪੁੱਛੇ, "ਤਿਆਰੀ ਕਿੱਧਰ ਨੂੰ ਕੀਤੀ ਐ?" ਫਿਰ ਵੀ ਉਸ ਆਖ ਹੀ ਦਿੱਤਾ, "ਸ਼ੁੱਕਰਵਾਰ ਤਾਂ ਕੱਲ੍ਹ ਨੂੰ ਐ।" "ਮੈਨੂੰ ਪਤਾ ਐ, ਪਰ ਮੈਂ ਕੁਝ ਹੋਰ ਵੀ ਕਰਨਾ ਐ।" ਚਰਨ ਦੇ ਬੋਲ ਤੋਂ ਭਰਪੂਰ ਨੇ ਜਾਣਿਆ, ਉਹ ਗ਼ਮ ਵਿੱਚ ਲੱਕ ਤੱਕ ਗੱਡਿਆ ਵੀ ਚੇਤੰਨ ਸੀ। ਉਸ ਮਹਿਸੂਸ ਕੀਤਾ ਕਿ ਇਹ ਸਿਫ਼ਤ ਹਰ ਆਦਮੀ ਵਿੱਚ ਨਹੀਂ ਆ ਸਕਦੀ। ਚਰਨ ਨੇ ਦੂਜੇ ਢਾਰੇ ਅੱਗੇ ਵਾਜਾਂ ਮਾਰੀਆਂ। ਸ਼ਾਇਦ ਘੁੱਲਾ ਸੁੱਤਾ ਪਿਆ ਸੀ। ਕੁੱਤਾ ਦੰਨ ਵਿੱਚੋਂ ਨਿਕਲ ਕੇ ਭੌਂਕਣ ਲੱਗ ਪਿਆ। ਥੋੜ੍ਹੇ ਚਿਰ ਪਿੱਛੋਂ ਘੁੱਲਾ ਅੱਖਾਂ ਮਲਦਾ ਤੇ ਊਂਘਦਾ ਬਾਹਰ ਨਿਕਲਿਆ। ਉਸ ਦੇ ਪਿੱਛੇ ਹੀ ਚਾਨਣ ਵੀ ਆ ਰਿਹਾ ਸੀ। "ਤੈਨੂੰ ਸਰੈਣੇ ਹੋਰਾਂ ਦਾ ਪੱਕਾ ਅੱਡਾ ਪਤਾ ਐ?" ਚਰਨ ਨੇ ਘੁੱਲੇ ਨੂੰ ਨੀਂਦ ਤੋਂ ਹਲੂਣਿਆ। ਘੁੱਲੇ ਨੇ ਕੰਨ ਕੋਲ ਖੁਰਕਦਿਆਂ ਉਬਾਸੀ ਲੈਂਦਿਆਂ ਕਿਹਾ, "ਮੈਂ ਦੋ ਦਿਨ ਤੋਂ ਹੀ ਉਹਨਾਂ ਨਾਲ ਰਿਹਾਂ। ਪੱਕੀ ਠਾਹਰ ਦਾ ਪਤਾ ਨਹੀਂ, ਪਰ ਉਹ ਮੰਝੂ ਕੀ ਤਲਵੰਡੀ ਦੇ ਮੁੰਡਿਆਂ ਕੋਲ ਜ਼ਰੂਰ ਜਾਂਦੇ ਆਉਂਦੇ ਐ।" "ਚੰਗਾ, ਹੁਣ ਮੰਝੂ ਕੀ ਤਲਵੰਡੀ ਨੂੰ ਚੱਲਣਾ ਏ।" ਚਰਨ ਨੇ ਅਟਲ ਫ਼ੈਸਲੇ ਵਾਂਗ ਸੁਣਾਇਆ। "ਹੁਣੇ?" ਘੁੱਲੇ ਦੀਆਂ ਅੱਖਾਂ ਨਿਉ ਗਈਆਂ। "ਕਿਉਂ ਮਰਦਾ ਏਂ ਠਾਰੀ 'ਚ? ਕੱਲ੍ਹ ਨੂੰ ਸਹੀ।" "ਨਹੀਂ, ਹੁਣੇ ਜਾਣਾ। ਆਪਣਾ ਸੰਦ ਬਲਾਵਾਂ ਸਾਂਭ ਲਓ।" ਚਰਨ ਨੇ ਇੱਕ ਤਰ੍ਹਾਂ ਘੁੱਲੇ ਨੂੰ ਹੁਕਮ ਦੇ ਦਿੱਤਾ। "ਐਡੀ ਛੇਤੀ ਕੀ ਕੰਮ ਪੈ ਗਿਆ?" ਚੰਨਣ ਨੇ ਵੀ ਆਪਣੀ ਹੈਰਾਨੀ ਜ਼ਾਹਿਰ ਕਰ ਦਿੱਤੀ। "ਬੱਸ ਹੋ ਗਿਆ।" ਘੁੱਲਾ ਆਪਣਾ ਖੇਸ ਗਲ ਵਿੱਚ ਪਾਈ ਬਾਹਰ ਆ ਗਿਆ। ਕਿਰਪਾਨ ਉਸ ਦੀ ਕੱਛ ਵਿੱਚ ਦਿੱਤੀ ਹੋਈ ਸੀ ਤੇ ਉਹ ਚਰਨ ਦੇ ਹੁਕਮ ਦਾ ਬੱਧਾ ਮਜਬੂਰ ਸੀ। ਪਰ ਉਹ ਢਾਰੇ ਦੀ ਨਿਕਾਸ ਛੱਡ ਕੇ ਠਾਰੀ ਵਿੱਚ ਤੁਰਨ ਲਈ ਤਿਆਰ ਨਹੀਂ ਸੀ। ਠੰਢੀ ਹਵਾ ਮੱਥਾ ਚੀਰਦੀ ਜਾ ਰਹੀ ਸੀ। ਦਿਆਲੂ ਵੀ ਗੱਲਾਂ ਸੁਣ ਕੇ ਬਾਹਰ ਨਿਕਲਿਆ। "ਅੱਛਾ, ਜਿਉਂਦੇ ਰਹੋ, ਫੇਰ ਮਿਲਾਂਗੇ।" ਚਰਨ ਨੇ ਭਰਪੂਰ ਨਾਲ ਹੱਥ ਮਿਲਾਉਂਦਿਆਂ ਕਿਹਾ। "ਜ਼ਰੂਰ।" ਭਰਪੂਰ ਨੇ ਜ਼ੋਰ ਨਾਲ ਘੁੱਟਿਆ। ਚਰਨ ਤੇ ਘੁੱਲਾ ਫ਼ਤਿਹ ਬੁਲਾ ਕੇ ਤੁਰ ਪਏ। ਭਰਪੂਰ ਤੇ ਚੰਨਣ ਨੇ ਵੀ ਪਿੰਡ ਪਹੁੰਚਣਾ ਹੀ ਚੰਗਾ ਸਮਝਿਆ। ਲੋਹੜੇ ਦੀ ਠਾਰੀ ਵਿੱਚ ਵੀ ਜ਼ਿੰਦਗੀ ਦੇ ਮਜ਼ਬੂਤ ਪੈਰ ਰੋਹੀ ਚੀਰ ਰਹੇ ਸਨ। ਕਾਲੀ ਚੁੱਪ ਰਾਤ ਵਿੱਚ ਤਾਰੇ ਹੰਨੇ-ਹੰਨੇ ਟੁੱਟ ਰਹੇ ਸਨ। ਧੰਨਵਾਦ।